ਕਹਿੰਦੇ ਉਸ ਮੁਰੀਦ ਨੇ ਕੀ ਲੈਣਾ, ਉਸ ਮੁਰੀਦ ਨੇ ਕੀ ਲੈਣਾ ਜਿਹਦਾ ਪੀਰ ਦੀ ਦੀਦ ਚ ਹੱਜ ਨਾ ਹੋਵੇ, ਤੇ ਉਸ ਸਖੀ ਦਾ ਕੀ ਮੰਗਣਾ ਜਿਹਦੇ ਦਿੱਤਿਆਂ ਗਰੀਬ ਦਾ। ਮਿਹਰਬਾਨੀ। ਉਸ ਬੰਦੇ ਦਾ ਮੁੱਲ ਕੌਡੀ, ਉਸ ਮਰਦ ਦਾ ਮੁੱਲ ਕੌਡੀ ਜਿਹਨੂੰ ਆਣ ਸ਼ਰਮ ਤੇ ਲੱਜ ਨਾ ਹੋਵੇ। ਮੇਰੇ ਸੱਜਣੋਂ ਸੱਜਣੋਂ ਛੱਡ ਦਈਏ ਜਿਹਨੂੰ ਪਿਆਰ ਕਰਨ ਦਾ
ਚੱਜ ਨਾ ਹੋਵੇ। ਬੱਲੇ ਭਾਊ।
ਯਾਰ ਮਿਲੇ, ਇਹ ਵੀ ਸਾਡੇ ਸਿਆਣਿਆਂ ਨੇ ਫਰਮਾਇਆ। ਉਹ ਯਾਰ ਮਿਲੇ ਲੱਜਪਾਲ ਮਿਲੇ ਤਦ ਯਾਰੀ ਲਾਵਣ ਚੱਸ ਹੈ। ਕਾਫਰ ਹੈ ਜਿਹੜਾ ਲਾ ਕੇ ਯਾਰੀ ਪਿੱਛੋਂ ਆਖੇ ਸਾਡੀ ਤਾਂ ਸਿਰ ਦਿੱਤਿਆਂ, ਸਿਰ ਦਿੱਤਿਆਂ ਜੇ ਯਾਰ ਮਿਲੇ ਤਾਂ ਸਿਰ ਦੇਵਣ ਕੀ ਕਸ ਹੈ।
ਬਸ ਹੈ।
ਸਿਰ ਦੇਵੀਂ ਪਰ ਵਫਾ ਨਾ ਮੰਗੀ, ਇਹ ਯਾਰ ਫਰੀਦ ਦਾ
ਬਸ ਹੈ।
ਹਾਂ, ਹੈਲੋ।
ਯਾਰ ਦੀ ਕਹਿੰਦੇ ਯਾਰੀ ਦੇਖੀ ਜਾਂਦੀ ਹੈ, ਐਬ ਨਹੀਂ ਦੇਖੀ ਜਾਂਦੀ, ਐਬ ਨਹੀਂ ਦੇਖੀ ਜਾਂਦੀ। ਸੁਣਨਾ ਜਰਾ, ਸਾਡੇ ਲੋਕ ਤੱਥ ਦੀ ਵੰਨਗੀ ਹੈ। ਲੋਕ ਤੱਥ ਕਿਹਨਾਂ ਦੇ ਨੇ? ਸਾਡੇ ਬਜ਼ੁਰਗਾਂ ਦੀਆਂ ਗੱਲਾਂ। ਮਾਫੀ ਪਹਿਲੇ ਮੰਗਦਾ, ਹਸਾਉਣਾ ਵੀ ਹੈ ਤੁਹਾਨੂੰ, ਤੁਹਾਡਾ ਜੀ ਵੀ ਲਵਾਉਣਾ ਹੈ ਤੇ ਤੁਹਾਨੂੰ ਕੁਝ ਸੁਣਾਉਣਾ ਵੀ ਹੈ। ਬਹੁਤ ਬਹੁਤ ਮਿਹਰਬਾਨੀ। ਨੌਜਵਾਨ ਵੀਰ ਬੈਠੇ ਆ, ਇਹ ਕਈ ਵਾਰੀ ਥੋੜੇ ਜਿਹੇ ਕਾਹਲੇ ਪੈ ਜਾਂਦੇ ਕਿਉਂਕਿ ਜਵਾਨੀ ਹੁੰਦੀ ਕਾਹਲੀ ਹੈ। ਇਹਨਾਂ ਦੇ ਗਾਣੇ ਸਪੈਸ਼ਲ ਤੁਹਾਨੂੰ ਪਤਾ ਹੀ ਹੈ ਕਿੰਨੇ ਆਪਣੇ ਸੁੱਖ ਨਾਲ ਆਏ ਆ, ਹਨਾ, ਉਹ ਪੇਸ਼ ਕਰਾਂਗੇ ਆਪਾਂ। ਬੜੀ ਮਿਹਰਬਾਨੀ। ਪਹਿਲਾਂ ਸੁਣੋ ਤੁਹਾਡਾ ਗੀਤ ਰੱਬ ਰਾਖਾ।